ਸਤਿ ਸ੍ਰੀ ਅਕਾਲ। ਉਹ ਭਾਈ, ਮੈਂ ਤਾਂ ਆਪਣੀ ਜਨਾਨੀ ਤੋਂ ਡਰਦਾ ਹੋਇਆ ਇੱਥੇ ਆਇਆ, ਤਾਂ ਕਿ ਤੁਸੀਂ ਤਾਂ ਮੇਰੀ ਗੱਲ ਸੁਣ ਲਓ। ਇਹ ਤਾਂ ਇੰਨਾ ਦੁਖੀ ਕਰਦੀ ਹੈ, ਲੈ ਆ ਗਈ ਭਾਈ ਇਹ ਤਾਂ।
ਹਰ ਟਾਈਮ ਜਲੂਸ ਕੱਢ ਕੇ ਰੱਖਦਾ ਜਦੋਂ ਦੇਖੋ। ਚੱਲ ਪਾਣੀ ਪੂਣੀ ਲੈ ਕੇ ਆ ਮੇਰੇ ਵਾਸਤੇ, ਸ਼ਾਪਿੰਗ ਕਰਕੇ ਆ।
ਦੱਸੋ, ਇੱਕ ਪਾਸੇ ਕਹਿੰਦੀ ਕੰਮ ਨਹੀਂ ਕਰਦਾ, ਸਾਰਾ ਦਿਨ ਮੈਨੂੰ ਨੌਕਰ ਬਣਾਇਆ ਹੋਇਆ। ਲਿਆ ਬੀਬੀ, ਉਹ ਪਾਣੀ ਦੇ ਦਿਓ, ਉਹ ਫੜਾ ਦਿਓ। ਬੜੀ ਸੋਹਣੀ ਤਿਆਰ ਹੋਈ ਮੈਂ ਤਾਂ ਅੱਜ। ਲੈ ਭਾਈ ਪਾਣੀ।
ਸੋਚਿਆ ਕਰ, ਮੈਂ ਘਰ ਦਾ ਵੀ ਕਰਨਾ, ਬਾਹਰ ਦਾ ਵੀ ਕਰਨਾ, ਇੰਨਾ ਕੰਮ ਕਰਦੀ, ਇੰਨਾ ਕੰਮ ਕਰਦੀ, ਤੂੰ ਸਾਰਾ ਦਿਨ ਨਸ਼ੇ 'ਚ ਪਿਆ ਰਹਿੰਦਾ, ਪਤਾ ਨਹੀਂ ਕੀ ਹੈ।
ਲੈ ਦੱਸ, ਥੋਤੋਂ ਮੈਂ ਮੰਗਿਆ ਕੁਛ ਨਸ਼ਾ? ਕੁਛ ਨਹੀਂ ਮੰਗਿਆ। ਕੁਛ ਖਾਣਾ ਮੈਂ? ਆ ਭੋਰਾ ਜਿਹਾ ਜਦੇ ਕਹਿੰਦੀ ਐ ਮੈਂ ਖਾਣਾ। ਦੱਸੋ ਤੁਸੀਂ।
ਸ਼ਰਮ ਕਰਿਆ ਕਰ ਸ਼ਰਮ, ਲੋਕੀ ਮੈਨੂੰ ਇੰਨੇ ਲਾਹਮੇ ਦਿੰਦੇ ਪਏ ਨੇ।
ਭਾਈ ਦਾਦੋ, ਕਿਹਨੇ ਲਾਂਭਾ ਦਿੱਤਾ? ਮੈਂ ਕਿਸੇ ਦੀ ਧੀ ਭੈਣ ਛੇੜੀ? ਫੇਰ ਕੀ ਹੋ ਗਿਆ ਜੇ ਕੋਈ ਸੋਹਣੀ ਲੱਗੀ, ਉਹਨੂੰ ਕਹਿਤਾ ਤੂੰ ਸੋਹਣੀ ਬਹੁਤ ਲੱਗਦੀ ਹੈ। ਲੈ ਦੱਸ, ਹੁਣ ਇੰਨੇ ਚ ਵੀ ਨੀ ਆਪਣਾ ਦਿਲ ਖੁਸ਼ ਕਰ ਸਕਦਾ ਮੈਂ? ਹੈਂ, ਹੁਣ ਉਹ ਗੁਲਾਬੋ ਜੀ ਲੱਗਦੀ ਸੀ, ਕਹਿਤਾ ਤੂੰ ਸੋਹਣੀ ਲੱਗਦੀ ਹੈ।
ਬਸ ਕਰ, ਬਸ ਕਰ।
ਦੱਸ।
ਉਹ ਦੇਖ, ਲੋਕਾਂ ਲਾਹਮੇ ਦੇਣੇ ਸ਼ੁਰੂ ਕਰਤੇ। ਉਹ ਆ ਗਈ ਇੱਕ ਹੋਰ, ਉਹ ਦੇਖ ਲੈ, ਉਹ ਆ ਗਈ ਹੈ, ਉਹ ਦੱਸਣ ਵਾਸਤੇ ਆ ਗਈ ਹੈ।
ਲੈ, ਇੱਕ ਤਾਂ ਲੋਕੀ ਅੱਗ ਲਾਉਣ ਵਾਲੇ ਬਹੁਤ ਆ ਭਾਈ ਇੱਥੇ।
ਇਹ ਬਹੁਤ ਭੈੜਾ ਹੈ, ਇਹ ਖੇਤਾਂ 'ਚ ਜਾਂਦਾ ਅਫੀਮ ਤੋੜਨ ਤੇਰੇ ਪਿੱਛੋਂ।
ਹਾਏ ਮੈਂ ਮਰ ਜਾ।
ਜਿਸ ਦਿਨ ਕੰਮ ਤੇ ਚਲੀ ਜਾਂਦੀ ਹੈ ਨਾ, ਜਿਹੜੀ ਕੁੜੀਆਂ ਜਾਂਦੀਆਂ ਮਗਰੇ ਮਗਰੇ ਜਾਂਦਾ ਸਾਰਿਆਂ ਦੇ।
ਲੈ ਦੱਸ, ਲੈ ਕਹਿੰਦੇ ਫੀਮ ਲੈ ਜਾਂਦਾ। ਉਹ ਭਾਈ ਸ਼ਿਵਰਾਤਰੀ ਆਈ ਸੀ, ਉਹ ਤਾਂ ਭੋਲੇ ਦਾ ਪ੍ਰਸ਼ਾਦ ਲੈਣ ਗਿਆ ਸੀ।
ਲੈ ਦੇਖ ਲੈ, ਸੁਣ ਲੈ ਹੁਣ ਤੂੰ।
ਏ ਭਗਵਾਨ,
ਬਹੁਤ ਭੈੜਾ ਹੈ, ਬਹੁਤ ਭੈੜਾ ਹੈ।
ਇਹਨੇ ਤਾਂ ਮੇਰੀ ਜ਼ਿੰਦਗੀ ਰੋਲ ਦਿੱਤੀ ਆ।
ਲੈ ਦੱਸ ਭਾਈ, ਤੂੰ ਤਾਂ ਮੈਨੂੰ ਆਪਣੇ ਘਰ ਲੈ ਚੱਲ, ਤਾਂ ਦੁਖੀ ਕੀਤਾ ਹੋਇਆ ਮੈਨੂੰ ਇਹਨੇ ਜਨਾਨੀ ਨੇ ਤਾਂ ਇੰਨਾ ਕਿ ਨੀਚ।
ਬਹੁਤ ਦੁਖੀ ਕੀਤਾ, ਤੂੰ ਮੈਨੂੰ ਦੁਖੀ ਕੀਤਾ। ਮੈਂ ਘਰ ਦਾ ਵੀ ਕਰਨਾ, ਬਾਹਰ ਦਾ ਵੀ ਕਰਨਾ, ਸਾਰਾ ਕੰਮ ਕਰਦੀ ਆ ਹੈ, ਔਰ ਨੌਕਰੀ ਵੀ ਮੈਂ ਕਰਦੀ ਆ, ਤੂੰ ਘਰ ਬੈਠਾ ਨਸ਼ੇ ਕਰਦਾ ਰਹਿਣਾ ਵਾ।
ਭਾਈ ਮੈਂ ਸਾਰਾ,
ਸ਼ਰਮ ਹੀ ਨਹੀਂ ਹੈਗੀ ਤੇਰੇ ਪੱਲੇ ਬਿਲਕੁਲ ਹੀ।
ਉਹ ਭਾਈ ਉਹ ਤਾਂ ਸ਼ਿਵਰਾਤਰੀ ਆਈ ਸੀ।
ਉਹ ਇੱਕ ਸ਼ਿਵਰਾਤਰੀ ਹੈ ਤੇਰੀ, ਰੋਜ਼ ਸ਼ਿਵਰਾਤਰੀ ਬਣੀ ਰਹਿੰਦੀ ਆ।
ਉਹ ਭਾਈ ਭੋਲੇ ਦਾ ਥੋੜਾ ਜਿਹਾ ਪ੍ਰਸ਼ਾਦ ਪੀਤਾ ਸੀ ਮੈਂ।
ਔਰ ਨਹੀਂ, ਮੈਨੂੰ ਪਤਾ ਲੱਗਾ ਭੰਗ ਵੀ ਤੋੜ ਕੇ ਆਇਆ ਤੂੰ।
ਲੈ ਭਾਈ, ਕਦੇ ਤੂੰ ਤਾਂ ਮੰਗੀ ਪੁੱਛੋ, ਕੋਈ ਕੁਝ ਮੰਗਿਆ ਆ? ਫੇਰ ਉਹੀ ਬਦਨਾਮ ਕਰੀ ਜਾਂਦੇ, ਦੇਖ ਲਓ ਤੁਸੀਂ ਮੈਨੂੰ।
ਨਹੀਂ, ਤੈਨੂੰ ਨਹੀਂ ਪਤਾ ਵੀ ਮੈਂ ਕਿੰਨੀ ਕਮਾਈ ਕਰਕੇ ਆਉਂਦੀ ਆ।
ਕਿਉਂ ਬੀਬੀ, ਉਹ ਤੁਹਾਨੂੰ ਕਦੇ ਕੁਛ ਛੇੜਿਆ? ਸਾਰੀਆਂ ਮੇਰੀਆਂ ਤੁਸੀਂ ਸਾਰੀਆਂ ਮੇਰੀਆਂ ਉਹ ਬਸ।
ਹਾਂ, ਤੈਨੂੰ ਜਨਾਨੀਆਂ ਬੜੀਆਂ ਚੰਗੀਆਂ ਲੱਗਦੀਆਂ ਹੈ ਨਾ। ਸ਼ਰਮ ਕਰ ਲੈ ਥੋੜੀ, ਜਨਾਨੀ ਵੱਲ ਦੌੜ ਦੌੜ ਜਾਣਾ ਫੇਰ।
ਨਾ ਮੈਂ ਨਹੀਂ
ਨਹੀਂ, ਆਹ ਮਾੜੇ ਲੱਗਦੇ ਮੈਨੂੰ।
ਲੈ ਮੈਂ ਆਪਣੇ ਵੀਰੋਂ ਕੋਲ ਬੈਠਾ ਤਾਂ ਸੀ।
ਹਾਂ, ਉੱਥੇ ਬੈਠੇ ਕਰ ਜਾ ਕੇ, ਇੱਧਰ ਨਹੀਂ ਆਉਣਾ ਬਿਲਕੁਲ ਵੀ।
ਲੈ ਦੱਸ ਭਾਈ, ਵੀਰੋ ਤੁਸੀਂ ਮੈਨੂੰ ਲੈ ਚੱਲਿਓ ਆਪਣੇ ਘਰ ਨੂੰ। ਠੀਕ ਹੈ
ਬਾਹਲੀ ਸ਼ਰਮ ਲਾਈ ਹੋਈ ਆ। ਉਹ ਦੇਖ, ਉਧਰੋਂ ਕਹਿ ਰਹੀ, ਕਹਿੰਦੀ ਦੇਖ ਮੇਰੇ ਛੇੜ ਕੇ ਗਿਆ ਵਾ ਇਹ।
ਭਾਈ, ਗੱਲ ਸੁਣ ਲਓ, ਜੇ ਥੋੜਾ ਜਿਹਾ ਕਦੇ ਆਹ ਆਪਾਂ ਹੋ ਜਾਂਦਾ ਥੋੜਾ ਜਿਹਾ, ਕੋਈ ਇਹੋ ਜਿਹਾ ਗੁਨਾਹ ਨਹੀਂ ਕਰਦਾ। ਮੈਂ ਘਰ ਦਾ ਸਾਰਾ ਕੰਮ ਕਰਦਾ, ਮੈਂ ਲੀੜੇ ਧੋਣਾ, ਕੱਪੜੇ ਧੋਣਾ, ਸਾਰੇ ਭਾਂਡੇ ਮਾਂਜਦਾ ਆ, ਫੇਰ ਵੀ ਲੋ, ਕਿੱਡੇ ਕਿੱਡੇ ਥੈਲੇ ਚੱਕੀ ਆਉਂਦੀਆਂ ਨੇ, ਫਿਰ ਵੀ ਕਹਿੰਦੀਆਂ ਤੂੰ ਕੁਝ ਕਰਦਾ ਨਹੀਂ ਹੈਗਾ। ਇਹ ਤਾਂ ਜਨਾਨੀ ਜਾਤ ਨੇ ਨਾ ਆਦਮੀ ਦੀ ਮੱਤ ਮਾਰੀ ਪਈ ਹੈ।
ਕੀ ਕਰਦਾ ਹੈ? ਨਾ ਫਿਰ ਵੀ ਕੀ ਕਰਦਾ, ਮੈਨੂੰ ਪਤਾ ਤੇ ਲੱਗੇ ਹੈ।
ਕਹਿੰਦੇ ਨੇ ਨਾ ਭਗਵਾਨ ਵੀ ਉੱਪਰ ਤਿੰਨ ਰੱਬ ਬੈਠੇ ਨੇ, ਉਹ ਵੀ ਜਨਾਨੀਆਂ ਤੋਂ ਡਰਦੇ ਨੇ। ਤੁਸੀਂ ਕਿਸੇ ਭਗਵਾਨ ਦਾ ਨਾਮ ਦੇਖ ਲਓ, ਕਿਸੇ ਦੇ ਅੱਗੇ ਆਪਣਾ ਨਾਮ ਨਹੀਂ ਪਹਿਲਾਂ ਆਉਂਦਾ। ਰਾਧਾ ਕ੍ਰਿਸ਼ਨ, ਸੀਤਾ ਰਾਮ, ਹਨਾ, ਪਾਰਵਤੀ ਸ਼ੰਕਰ ਜੀ। ਇਸ ਤਰ੍ਹਾਂ ਆ ਜਨਾਨੀ ਨੇ ਇੰਨਾ ਦੁਖੀ ਕੀਤਾ ਹੋਇਆ। ਅੱਜ ਕੱਲ੍ਹ ਦਾ ਆਦਮੀ ਵਿਚਾਰਾ ਵਿੱਚੋਂ ਵਿੱਚ ਵਿੱਚੋਂ ਵਿੱਚ ਮਰਿਆ ਪਿਆ, ਨਾ ਬੋਲਦਾ ਕੁਛ, ਨਾ ਕੁਛ ਕਹਿ ਸਕਦਾ। ਕਿਉਂ ਵੀਰੋ, ਤੁਸੀਂ ਮੇਰੇ ਨਾਲ ਹੋਣਾ? ਹਾਂ, ਬਿਲਕੁਲ।
ਉਹ ਤਾਂ ਉਹੀ ਗੱਲ ਹੋ ਗਈ।
ਹਾਂ।
ਇੱਕ ਤਾਂ ਮੁੰਡੇ ਵਿਆਹ ਹੋਇਆ ਸੀ।
ਹਾਂ।
ਆਪਕੋ ਦੱਸਾਂ ਤੈਨੂੰ ਮੈਂ। ਉਹ ਆਪਣੇ ਸਹੁਰੇ ਮੁੜ ਕੇ ਆਇਆ।
ਹਾਂ। ਠੀਕ ਹੈ।
ਸਹੁਰੇ ਆ ਕੇ ਉਹਦੀ ਘਰਵਾਲੀ ਕਹਿੰਦੀ, ਕੀ ਹਾਲ ਹੈ ਮੇਰੇ ਪੇਕਿਆਂ ਦਾ?
ਹਾਂ।
ਚੁੱਪ। ਪੇਕਿਆਂ ਦਾ, ਹੈਂ, ਪੇਕਿਆਂ ਦਾ। ਆਪਣੀ ਸੇਕੀ ਮਾਰਦੀ, ਹੈਂ, ਪੇਕਿਆਂ ਦਾ। ਆਹ ਗੱਲ ਕੀ ਹੋ ਗਈ ਹੈਗੀ? ਤੂੰ ਗੱਲ ਦੱਸ।
ਹਾਂ।
ਕਹਿੰਦਾ, ਸੁਣ, ਠੰਡੇ ਪਕੌੜੇ, ਨਿਕੰਮੇ ਸਹੁਰੇ, ਰੱਬ ਕਿਸੇ ਨੂੰ ਨਾ ਦੇਵੇ।
ਹਾਂ। ਹਾਂ। ਕਿਸੇ ਨੂੰ ਨਾ ਦੇਵੇ।
ਆਹ ਗੱਲ ਹੋ ਗਈ।
ਐਵੇਂ ਹੈ। ਹਾਂ।
ਠੰਡੇ ਪਕੌੜੇ।
ਤੇਰੇ ਮੇਰੀ ਇੱਕ ਤੂੰ ਵੀ ਮੇਰੇ ਤੇਰੀ ਦੁੱਖ ਦੀ ਰਗ ਤੇ ਮੈਂ ਹੱਥ ਲਾਤਾ ਮੇਰੇ ਵੀਰ। ਮੈਨੂੰ ਪਤਾ ਹੈ। ਅਸੀਂ ਸਾਡੇ ਸਾਰੇ ਅੰਦਰ ਅੰਦਰ ਆ ਜਨਾਨੀਆਂ ਤੋਂ, ਪਰ ਕਹਿ ਨਹੀਂ ਸਕਦੇ, ਅਸੀਂ ਬਹੁਤ ਦੁਖੀ ਹਾਂ। ਫਿਰ ਮੈਂ ਵੀ ਇਹ ਤੋਂ ਆਇਆ ਦੁਖੀ ਹਾਂ। ਹਾਂ।
ਜਿੰਨਾ ਕਿ ਤੂੰ ਦੁਖੀ ਕੀਤਾ, ਕੋਈ ਦੁਖੀ ਨਹੀਂ ਹੈਗਾ ਜਿੰਨਾ ਤੂੰ ਦੁਖੀ ਕੀਤਾ ਹੋਇਆ। ਮੈਂ ਜ਼ਿਆਦਾ ਦੁਖੀ ਹਾਂ ਤੇਰੇ ਤੋਂ। ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਦਾ ਸਾਰਾ ਹੀ ਕੰਮ ਕਰਦੀ ਹਾਂ ਮੈਂ, ਹੈਂ, ਸਫਾਈਆਂ ਕਰਨੀਆਂ, ਨੌਕਰੀ ਕਰਨੀ, ਘਰ ਦੇ ਕੱਪੜੇ ਧੋਣੇ, ਸਾਰਾ ਕੰਮ ਮੇਰੇ ਹੱਥ 'ਚ ਹੈ। ਤੇ ਕੀ ਕਰਦਾ? ਨਸ਼ਾ ਕਰਕੇ ਲੰਮੇ ਪਿਆ ਰਹਿਣਾ ਸਾਰਾ ਦਿਨ।
ਉਹ ਭਾਈ, ਤੂੰ ਅੱਜ ਤੱਕ ਕਦੇ ਘਰ ਨੂੰ ਤਾਲਾ ਲਾਇਆ? ਸਾਰਾ ਦਿਨ ਘਰ ਦੀ ਰਖਵਾਲੀ ਮੈਂ ਕਰਦਾ। ਹੈਂ, ਇਹ ਫੇਰ ਉਹ ਭਾਈ, ਕੋਈ ਨਸ਼ਾ ਨਹੀਂ ਕਰਦਾ ਮੈਂ ਤਾਂ ਬੀਬੀ।
ਆਹ ਨਸ਼ੇ 'ਚ ਰਖਵਾਲੀ ਕਰਨੀ, ਹੋਰ ਕੀ ਕਰਨੀ ਹੈ? ਕੋਈ ਕੰਮ ਵਾਲੀ ਤੇਰੇ ਘਰ ਆਉਂਦੀ? ਪਹਿਲੇ ਇਹ ਦੱਸ, ਆਉਂਦੀ ਹੈ?
ਆਂਦੀਆਂ ਨੇ।
ਡਰਦੀ ਆ ਉਹ ਵੀ।
ਨਹੀਂ, ਦੋ ਤਿੰਨ ਆਂਦੀਆਂ ਨੇ ਫਿਰ।
ਨਾ, ਡਰਦੀਆਂ ਸਾਰੀਆਂ ਤੇਰੇ ਕੋਲ।
ਲੈ ਦੱਸ।
ਹੋਰ।
ਹੈਂ, ਇਹ ਤਾਂ ਵਿਚਾਰੇ ਆਦਮੀਆਂ ਦਾ ਤਾਂ ਮਾੜਾ ਹੀ ਹਾਲ ਹੈ। ਕਹਿੰਦੇ ਨਾ ਜੇ ਕਿਸੇ ਦੀ ਵਿਚਾਰੀ ਜਨਾਨੀ ਚਲੀ ਜਾਵੇ, ਬਈ ਮਜਾਲ ਹੈ ਕੋਈ ਜਨਾਨੀ ਆ ਕੇ ਕੰਮ ਵਾਲੀ ਉਹਦੇ ਕੰਮ ਕਰ ਦੇਵੇ। ਇਹ ਤਾਂ ਸੱਚੀ ਗੱਲ ਹੈ ਵੀਰ, ਇਹ ਤਾਂ ਆਦਮੀਆਂ ਦਾ ਵਿਚਾਰਿਆਂ ਦੀ ਬੜੀ ਸੁੱਤਾ ਮਾੜੀ ਹੈ।
ਤੇ ਹੁਣ ਦੱਸ, ਮੈਂ ਆ ਸ਼ਾਪਿੰਗ ਕਰਕੇ ਆਈ ਆ, ਦੱਸ।
ਤੇ ਤੂੰ ਕੀ ਕੀ ਲਿਆਈ ਹੁਣ?
ਆਹ ਦੇਖ ਲੈ, ਸਾਰਿਆਂ ਵਾਸਤੇ ਇੱਕ ਇੱਕ ਸੂਟ ਲੈ ਕੇ ਆਈ, ਕੰਮ ਵਾਲਿਆਂ ਵਾਸਤੇ।
ਚੱਲ ਬਹੁਤ ਚੰਗਾ ਕੀਤਾ, ਵਿਚਾਰੀਆਂ ਬੜੇ ਕੰਮ ਕਰਦੀਆਂ ਨੇ ਆਪਣੇ ਸਾਰੀਆਂ ਘਰ।
ਹਾਂ।
ਕੀ ਕੀ ਲਿਆਈ ਤੂੰ?
ਹਾਂ, ਇਹ ਭਾਂਡੇ ਮਾਂਜਣ ਵਾਲੀ ਵਾਸਤੇ ਸੂਟ, ਆਹ ਕੱਪੜੇ ਧੋਣ ਵਾਲੀ ਵਾਸਤੇ, ਆਹ ਸਫਾਈਆਂ ਕਰਨ ਵਾਲੀ ਵਾਸਤੇ, ਆਹ ਰੋਟੀ ਬਣਾਉਣ ਵਾਲੀ ਵਾਸਤੇ।
ਚੰਗਾ ਕੀਤਾ। ਹਾਂ, ਬਹੁਤ ਵਧੀਆ ਕੀਤਾ। ਅੱਛਾ। ਹਾਂ, ਰੋਟੀ ਨਾਲ ਤਾਂ ਜ਼ਰੂਰ ਚਾਹੀਦੀ ਹੈ, ਵਿਚਾਰੀ ਪਸੀਨਾ ਪਸੀਨੀ ਹੋ ਜਾਂਦੀ ਹੈ।
ਹਾਂ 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 ਹਾਂ।
ਹਾਂ।
ਹੋਰ?
ਨਾ, ਮੈਨੂੰ ਤਾਂ ਐਂ ਲੱਗਦਾ ਹੈ, ਆਪਣੇ ਘਰ ਤਾਂ ਇੱਕੋ ਜਿਹੀ ਇੱਕ ਜਨਾਨੀ ਆਂਦੀ ਹੁੰਦੀ ਹੈ।
ਉਹ ਕਿਹੜੀ ਆ?
ਉਈਓ ਵਿਚਾਰੀ ਸੜੀ ਬੁਸੀ ਜਿਹੀ, ਉਹਦੇ ਗਿੱਲੇ ਜਿਹੇ ਕੱਪੜੇ ਪਸੀਨੇ ਦੇ ਬੋ ਮਾਰਦੇ ਹੋਏ।
ਅੱਛਾ।
ਹਾਂ।
ਮਰ ਜਾਣਿਆ, ਤੂੰ ਕਿਉਂ ਜਲੂਸ ਕੱਢਦਾ ਮੇਰਾ?
ਹਾਂ।
ਹੈਂ? ਉਹ ਤੇ ਤੇਰੀ ਜਨਾਨੀ ਹੋਈ ਆ, ਹੋਰ ਕੋਈ ਨਹੀਂ ਆ। ਹੈਂ?
ਹਾਏ।
ਮੈਂ ਸਾਰਾ ਦਿਨ ਮੇਰੇ ਨਾਲ ਚਿਪਕਿਆ ਰਹਿੰਦਾ ਇੱਥੇ, ਹੈਂ? ਤੈਨੂੰ ਸ਼ਰਮ ਨਹੀਂ ਆਈ ਇਹੋ ਜਿਹੀਆਂ ਗੱਲਾਂ ਕਰਦਾ ਤੂੰ, ਹੈਂ? ਸ਼ਰਮ ਨਹੀਂ ਆਈ ਤੈਨੂੰ?
ਉਹ ਮੈਂ ਤਾਂ ਲੱਗਾ ਭਾਈ, ਮੈਂ ਚੱਲਿਆ ਨੌਕਰੀ, ਮੈਂ ਤਾਂ ਚੱਲਿਆ ਨੌਕਰੀ।
ਬਸ।